ਮੁਬਾਰਕਾਂ ਕਾਫੀ ਦਿਨਾਂ ਦਾ ਬਰੋਤਿਆਂ ਨੇ ਚਰਚਾ ਫਲਾਈ ਹੋਈ ਸੀ ਕਿ ਬੀਬਾ ਜੀ ਆ ਰਹੇ ਨੇ ਜਾਂ ਸੁਖਬੀਰ ਜੀ ਆ ਰਹੇ ਨੇ ਤੇ ਅੱਜ ਆਖਰ ਐਲਾਨ ਹੋਇਆ ਸਭ ਤੋਂ ਪਹਿਲਾਂ ਤਖਸਾ ਪਹੁੰਚੇ ਹੋ ਕਿਵੇਂ ਮਹਿਸੂਸ ਕਰ ਰਹੇ ਹੈਗੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀਆਂ ਜਿਨ੍ਹਾਂ ਨੇ ਇਸ ਨਿਰਮਨ ਨੂੰ ਇਸ ਮਹਾਨ ਸਤਾਨਿਕ ਸੇਵਾ ਕਰਤਾ ਦਾ ਮੌਕਾ ਬਖਸ਼ਿਆ ਹੈਗਾ ਜੀ ਬਾਕੀ ਪਾਰਟੀ ਦਾ ਧੰਨਵਾਦ ਕਰਦੀ ਆ ਤੇ ਸਭ ਤੋਂ ਜ਼ਿਆਦਾ ਆਪਣੇ ਇੱਕ ਇੱਕ ਵਰਕਰ ਦਾ VOTER ਤੇ ਸਪੋਰਟਰ ਦਾ ਜਿਨ੍ਹਾਂ ਨੇ ਪਿਛਲੇ 15 ਸਾਲਾਂ ਤੋਂ ਇਸ ਨਿਮਾਨੀ ਦੇ ਉੱਤੇ ਭਰੋਸਾ ਕਰਕੇ ਮੈਨੂੰ ਆਪਣੀ ਸੇਵਾ ਦਾ ਮੌਕਾ ਬਖਸ਼ਿਆ ਦੇਨਦਾਰਾਂ ਉਹਨਾਂ ਸਾਰੇ ਵਕਰਾ ਦਾ ਜਿਨ੍ਹਾਂ ਨੇ ਆਪ ਹੀ ਜੀ ਜਾਨ ਲਗਾ ਕੇ ਸਾਰੇ ਜਾਣਦੇ ਨੇ ਕਿ ਸਭ ਤੋਂ ਵੱਡੀ ਲੜਾਈ ਬਟਿੰਡਾ ਸੀਟ 'ਚ ਹਮੇਸ਼ਾ ਹੁੰਦੀ ਹੈ ਸਾਰੀ ਪਾਰਟੀਆਂ ਇਕੱਠੇ ਹੋ ਕੇ ਆਪ ਦੇ ਸਭ ਤੋਂ ਦਿੱਗਜ ਨੇਤਾ ਇੱਥੇ ਭੇਜੇ ਕੋਈ ਨਿਸ਼ਾਨੇ ਦੇ ਨਾਲ ਕਿ ਇਸ ਵਾਰੀ ਤਕਰੀਰ ਨੂੰ ਹਰਾਣਾ ਹੈ ਲੇਕਿਨ ਇਸ ਫੌਜ ਦੀ ਸਦਕਾ ਜਿਨ੍ਹਾਂ ਨੇ ਇਸ ਲੜਾਈ 'ਚ ਘਰ-ਬਾਰ ਛੱਡ ਕੇ ਪਰਚੀਆਂ ਦੀ ਪਰਵਾਹ ਨਾ ਕਰਕੇ ਕਿਸੇ ਚੀਜ਼ ਦੀ ਪਰਵਾਹ ਨਾ ਕਰਕੇ ਕੱਲੇ ਉਸ ਤਕੜੀ ਨੂੰ ਬੁਲੰਦ ਰੱਖਣ ਵਾਸਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਹਮੇਸ਼ਾ ਪਰਮਾਤਮਾ ਦੀ ਕਿਰਪਾ ਨਾਲ ਫਤਿਹ ਮਿਲੀ ਹੈ ਅੱਜ ਵੀ ਗੁਰੂ ਸਾਹਿਬ ਦੇ ਚਰਨਾਚਾਈ ਅਰਦਾਸ ਕਰਕੇ ਆਈਆਂ ਕਿ ਇਹ ਲੜਾਈ ਪੰਜਾਬ ਦੀ ਦਿੱਲੀ ਦੇ ਨਾਲ ਹੈ ਤੇ ਮੈਨੂੰ ਆਸ ਤੇ ਉਮੀਦ ਹੈ ਕਿ ਜਿੱਥੇ ਹਰ ਪੰਜਾਬੀ ਜੀ ਜਾਨ ਲਗਾਊਗਾ ਕਿ ਜਿੱਤ ਫਤਿਹ ਪੰਜਾਬ ਦੀ ਹੋਏ ਨਾ ਕਿ ਦਿੱਲੀ ਦੀ ਕੱਕੂਤਲੀਆ ਦੀ ਇਸ ਲੜਾਈ ਵਿੱਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਅਸੀਂ ਅੱਗੇ ਵਧਾਂਗੇ ਇਸ ਨਿਸ਼ਾਨੇ ਦੇ ਨਾਲ ਕਿ ਇੱਕ ਵਾਰ ਫਿਰ ਜੇ ਸਫਲਤਾ ਮਿਲੀ ਤਾਂ ਜਿਨਨੇ ਕੰਮ ਪਹਿਲੇ ਕੀਤੇ ਨੇ ਉਸ ਤੋਂ ਵੱਧ ਕੰਮ ਹੋਰ ਤੰਦੇਹੀ ਦੇ ਨਾਲ ਪੰਜਾਬ 'ਚ ਵੀ ਕਰ ਸਕੀਏ ਪਾਰਲੀਮੈਂਟ 'ਚ ਵੀ ਪੰਜਾਬ ਦਾ ਇੱਕ ਇੱਕ ਮੁੱਦਾ ਉਠਾ ਕੇ ਪੰਜਾਬ ਦੀ ਲੜਾਈ ਲੜਨ ਵਾਸਤੇ ਜਿੰਨੀ ਵੱਡੀ ਜੇ ਕੋਈ ਕੁਰਬਾਨੀ ਵੀ ਦੇਣੀ ਹੋਏ ਆਪਣੇ ਪੰਜਾਬ ਵਾਸਤੇ ਜੀ ਜਾਨ ਇੱਕ ਕਰਕੇ ਆਪਾਂ ਹਾਜ਼ਰ ਆ ਬਾਕੀ ਆਪਣੇ ਹਲਕੇ ਦੇ ਲੋਕਾਂ ਤੋਂ ਮੈਂ ਇਹ ਕਹਿ ਸਕਦੀਆਂ ਕਿ ਜਿੰਨਾ ਪਿਆਰ ਤੁਸੀਂ ਦਿੱਤਾ ਹੈ ਇਸ ਅਕਾ ਪਿਆਰ ਦਾ ਮੈਂ ਕਦੇ ਮੁੱਲ ਮੋੜ ਨਹੀਂ ਸਕਦੀ ਜਿਨੂੰ ਤੁਸੀਂ ਫਰਸ਼ਾਂ ਤੋਂ ਚੱਕ ਕੇ ਅਸ਼ਾ ਤਾਈ ਪੱਜ ਬਿਠਾਉਂਦਾ ਹੈ ਇਹ ਹਮੇਸ਼ਾ ਵਾਸਤੇ ਮੈਂ ਹੁ ਤੁਹਾਡੇ ਸਾਰਿਆਂ ਦਾ ਰਿਣੀ ਰਵਾਂਗੀ ਅੱਜ ਤੱਕ ਇਹ ਕਹਿ ਸਕਦੇ ਤੁਹਾਡਾ ਪਿਆਰ ਹੋਰ ਲੈਣ ਵਾਸਤੇ ਆਈਆਂ ਤੇ ਤੁਹਾਡਾ ਪਿਆਰ ਜਿੱਤਣ ਵਾਸਤੇ ਜੋ ਕੰਮ ਕਰਨਾ ਪਊਗਾ ਉਹ ਦਿਨ ਰਾਤ ਇੱਕ ਕਰਕੇ ਕਰਾਂਗੇ ਫਾਈਟ ਨੂੰ ਕਿਵੇਂ ਦੇਖਦੇ ਹਾਂ ਹਾਂ ਜੀ ਸਾਰੇ ਵਿਰੋਧੀ ਇਕੱਠੇ ਹੋਏ ਨੇ ਤਿੰਨੋਂ ਦੀ ਤਿੰਨੋਂ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਇੱਕੋ ਹੀ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਨੂੰ ਹਰਾਣਾ ਹੈਗਾ ਅਕਾਲੀ ਦਲ ਨੂੰ ਖੋੜਾ ਲਾਣਾ ਹੈਗਾ ਜਿਹਦੇ ਕਰਕੇ ਜਿਹੜਾ ਬਾਦਲਾ ਦਾ ਪਰਿਵਾਰਿਕ ਹਲਕਾ ਮੰਨਿਆ ਜਾਂਦਾ ਹੈ ਲੰਬੀ ਉਥੋਂ ਕੈਂਡੀਡੇਟ ਖੜਾ ਕੀਤਾ ਇਹ ਜਿਹੜੀ ਇਹਨਾਂ ਦੀ ਫੈਂਡਰੀ ਮੈਚ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੈਗਾ ਇਸ ਗੱਠਜੋੜ ਦੇ ਤਹਿਤ ਖੜਾ ਆਮ ਆਦਮੀ ਦੇ ਇੱਕ ਮੰਤਰੀ ਨੂੰ ਕੀਤਾ ਹੈ ਸਾਡੇ ਪਰਿਵਾਰਿਕ ਹਲਕੇ ਤੋਂ ਤੇ ਬਾਠੀ ਸੋਵਾ ਨੇ ਟਿਕਟਾ ਇਹੋ ਜਿਹਿਆਂ ਨੂੰ ਦਿੱਤੀਆਂ ਨੇ ਕਿ ਵੱਡੀਆਂ-ਵੱਡੀਆਂ ਪਾਰਟੀਆਂ ਨੇ ਪਾਵੇਂ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪੋਸਟਰ ਵੀ ਲੱਗੇ ਫਰਵਾਰ ਵੀ ਮਹੀਨੇ ਪਰ ਤੋਂ ਜ਼ਮੀਨ 'ਤੇ ਉਤਰ ਕੇ ਵੋਟਾਂ ਮੰਗ ਰਿਆ ਸੀ ਲੇਕਿਨ ਕੀ ਕਾਰਨ ਹੋਇਆ ਕਿ ਰਾਤੋਂ ਰਾਤ ਉਹਦੀ ਟਿਕਟ ਕੱਟ ਕੇ ਤੇ ਜਿਹੜਾ ਬੰਦਾ 4 ਮਹੀਨੇ ਪਹਿਲੇ ਜਿਹਨੂੰ ਅਕਾਲੀ ਦਲ ਤੋਂ ਕੱਢਿਆ ਸੀਗਾ ਉਹਨੂੰ ਕੈਂਡੀਡੇਟ ਬਣਾ ਦਿੱਤਾ ਗਿਆ ਹੈਗਾ ਯਾਰ ਹੈਗਾ ਕਿ ਅਕਾਲੀ ਦਲ ਦੀ ਵੋਟਾਂ ਖਰਾਬ ਹੋਣ ਫਿਰ ਭਾਜਪਾ ਜਿਹੜੀ ਇੰਨੀ ਵੱਡੀ ਨੈਸ਼ਨਲ ਪਾਰਟੀ ਹੈ ਪੂਰੇ ਪੰਜਾਬ ਦੇ ਭਾਜਪਾ ਦੇ ਲੀਡਰਸ ਨੂੰ ਛੱਡ ਕੇ ਜਿਹੜੇ ਸਾਡੇ ਹਲਕਾ ਇੰਚਾਰਜ ਸੀ ਉਹਨਾਂ ਦੀ ਨੂਨੂ ਦੇ ਨਾਲ ਉਹਨਾਂ ਦੇ ਪਰਿਵਾਰ ਚ ਫੁੱਟਪਾਲਾ ਉਹ ਵੀ ਇਸ ਨਿਸ਼ਾਨੇ ਦੇ ਨਾਲ ਕਿ ਅਕਾਲੀ ਦਲ ਦੀ ਵੋਟਾਂ ਖਾਭ ਸੋ ਸਾਰਾ ਦਿੱਲੀ ਦੀਆਂ ਪਾਰਟੀਆਂ ਇਕੱਠੀਆਂ ਨੇ ਪੂਰੀ ਤਾਕਤ ਲਾਰੀਆਂ ਨੇ ਕਿ ਇਸ ਤਖੜੀ ਨੂੰ ਕਮਜ਼ੋਰ ਕਰਾਂਗੇ ਲੇਕਿਨ ਇਸ ਤਖੜੀ ਦੇ ਉੱਤੇ ਪਰਮਾਤਮਾ ਸਾਡਾ ਰੱਬ ਰੱਖਾ ਹੈਗਾ ਜਿਸ ਪਰਮਾਤਮਾ ਦੇ ਓਟ ਆਸਰੇ ਦੇ ਨਾਲ ਇਸ ਖੇਤਰੀ ਪਾਰਟੀ ਨੇ ਪੰਜਾਬ ਦੀ ਸੇਵਾ ਕੀਤੀ ਹੈ ਹਮੇਸ਼ਾ ਮੀਰੀ ਪੀਰੀ ਮਾਲਕ ਤੇ ਦਿਖਾਏ ਹੋਏ ਰਾਸਤੇ ਤੇ ਚੱਲ ਕੇ ਇਸ ਸੂਬੇ ਦੀ ਸੱਚੀ ਸੁੱਚੀ ਸੇਵਾ ਕੀਤੀ ਕਦੇ ਝੂਠ ਨਹੀਂ ਮਾਰਿਆ ਕਦੇ ਕਿਸੇ ਦੇ ਨਾਲ ਇਹ ਮੈਂ ਕੈਸਾ ਨੀ 15 ਸਾਲ ਚ ਨਾ ਕਿਸੇ ਦੇ ਨਾਲ ਧੜਕਾ ਨਾ ਕਿਸੇ ਦੇ ਨਾਲ ਧੋਖਾ ਨਾ ਕਿਸੇ ਦੇ ਉੱਤੇ ਪਰਚਾ ਤੇ ਨਾ ਹੀ ਕੋਈ ਪੈਸਿਆਂ ਦਾ ਲੈਂਦੇ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਮਾਤਮਾ ਦੀ ਸੇਵਾ ਸਮਝ ਕੇ ਇਸ ਇਲਾਕੇ ਦੀ ਸੇਵਾ ਕੀਤੀ ਹੈ ਅੱਜ ਪਰਮਾਤਮਾ ਤੋਂ ਵੀ ਆਸ ਰੱਖਦੀਆਂ ਤੇ ਪਰਮਾਤਮਾ ਰੂਪੀ ਸੰਗਤ ਤੋਂ ਵੀ ਆਸ ਰੱਖਦੀਆਂ ਕਿ ਉਹ ਆਪਣਾ ਸ਼ਿਵਾਂ ਜੀ